ਵੈਸੇ ਤਾਂ ਜੁਡੀਸ਼ੀਅਲ ਕਮਿਸ਼ਨ ਦਾ ਕੋਈ ਬੋਰਡ ਬਣਨਾ ਚਾਹੀਦਾ ਵੀ ਇਹ ਜਿਹੜੀ ਗਲਤੀ ਹੋਈ, ਜਿਹੜਾ ਇਹ ਇੱਕਦਮ ਪਾਣੀ ਇੰਨਾ ਜ਼ਿਆਦਾ ਰਿਲੀਜ਼ ਕੀਤਾ ਗਿਆ, ਇਹ ਕਿਹਦੇ ਹੁਕਮਾਂ ਦੇ ਨਾਲ ਹੋਇਆ ਔਰ ਇਹਦਾ ਕਾਰਨ ਕੀ ਬਣਿਆ? ਕੀ ਇਹ ਜਿਹੜੇ ਅਫਸਰ ਨੇ ਉੱਥੇ ਬੈਠੇ ਨੇ ਡੈਮਾਂ ਦੇ ਉੱਤੇ, ਇਹਨਾਂ ਨੇ ਸਰਕਾਰ ਨੂੰ ਇਹ ਮੈਸੇਜ ਦਿੱਤਾ ਵੀ ਪਾਣੀ ਓਵਰਫਲੋ ਹੋ ਗਿਆ, ਵੀ ਅਸੀਂ ਪਾਣੀ ਛੱਡਣ ਜਾ ਰਹੇ ਹਾਂ, ਜਾਂ ਸਰਕਾਰ ਦੇ ਮੰਤਰੀਆਂ ਨੇ ਜਾਂ ਸਾਡੇ ਉੱਚ ਅਧਿਕਾਰੀਆਂ ਨੇ ਉਹਨਾਂ ਨੂੰ ਰੋਕਿਆ ਪਾਣੀ ਛੱਡਣ ਤੋਂ, ਜਾਂ ਉਹਨਾਂ ਨੇ ਇਸ ਗੱਲ ਤੇ ਅਮਲ ਨਹੀਂ ਕੀਤਾ? ਸੋ ਇਹ ਇੱਕ ਮੈਂ ਸਮਝਦਾ ਉੱਥੇ ਵੀ ਉਹ ਉਹਨਾਂ ਲੋਕਾਂ ਨੇ ਜਿਨ੍ਹਾਂ ਨੇ ਅੱਜ ਐਡਾ ਵੱਡਾ ਪੰਜਾਬ ਦਾ ਨੁਕਸਾਨ ਕੀਤਾ, ਚਾਹੇ ਖੇਤਾਂ ਦਾ ਹੋਇਆ, ਚਾਹੇ ਫਸਲਾਂ ਦਾ ਹੋਇਆ, ਚਾਹੇ ਘਰਾਂ ਦਾ ਹੋਇਆ, ਚਾਹੇ ਦੁਕਾਨਦਾਰ ਦਾ ਹੋਇਆ, ਕਿਸੇ ਦਾ ਵੀ ਹੋਇਆ, ਚਾਹੇ ਮਜ਼ਦੂਰ ਦਾ ਹੋਇਆ, ਕਿਸੇ ਦਾ ਵੀ ਹੋਇਆ, ਉਹਦਾ ਨੁਕਸਾਨ ਦਾ ਜ਼ਿੰਮੇਵਾਰ ਕੌਣ ਹੈ, ਉਹਦਾ ਦੋਸ਼ੀ ਕੌਣ ਹੈ, ਉਹ ਫੜਨ ਦੀ ਲੋੜ ਹੈ। ਉਹਦੇ ਲਈ ਇੱਕ ਕੋਈ ਕਮਿਸ਼ਨ ਬਣਨਾ ਚਾਹੀਦਾ, ਉਹਦੀ ਜਾਂਚ ਹੋਣੀ ਚਾਹੀਦੀ ਹੈ ਔਰ ਮੈਂ ਸਮਝਦਾ ਉਹਦੇ ਲਈ ਸਜ਼ਾ ਵੀ ਇਹੋ ਜਿਹੇ ਲੋਕਾਂ ਨੂੰ ਫਾਂਸੀ ਤੇ ਲਟਕਾਉਣਾ ਚਾਹੀਦਾ, ਸਖਤ ਸਜ਼ਾ ਮਿਲਣੀ ਚਾਹੀਦੀ ਜਿਨ੍ਹਾਂ ਨੇ ਐਡੀ ਬੜੀ ਅਣਗਹਿਲੀ ਕੀਤੀ, ਜਿਹਨੂੰ ਅੱਜ ਸਾਡਾ ਪੰਜਾਬ ਦਾ ਸਰਮਾਇਆ ਹੀ ਰੋੜਤਾ, ਲੋਕਾਂ ਦਾ ਸਾਰਾ ਕੁਝ ਰੁੜ ਗਿਆ, ਕਿਸੇ ਦਾ ਜਾਨੀ ਨੁਕਸਾਨ ਹੋਇਆ, ਕਿਸੇ ਦਾ ਮਾਲੀ ਨੁਕਸਾਨ ਹੋਇਆ। ਸੋ ਇਹ ਮੈਂ ਸਮਝਦਾ ਇਹ ਵੀ ਇੱਕ ਸੋਚਣ ਵਾਲਾ ਵਿਸ਼ਾ ਅੱਜ।